ਸਤਿ ਸ੍ਰੀ ਅਕਾਲ ਜੀ, ਤੁਹਾਡਾ ਆਪਣਾ ਮਲਕੀਤ ਸਿੰਘ Haryana. ਤੇ ਜਿਹੜਾ ਥੋੜੇ ਦਿਨਾਂ ਤੋਂ ਮੀਂਹ ਬਾਰਿਸ਼ ਜਿਹੜੇ ਦੱਸਣ ਦੇ ਸਨ ਵੀ ਬਾਰਿਸ਼ ਆਏਗੀ, ਬਾਰਿਸ਼ ਆਏਗੀ, ਅੱਜ ਬਾਰਿਸ਼ ਆ ਗਈ ਹੈ ਤੇ ਮੌਸਮ ਵੇਖੋ ਕਿੱਡਾ ਸੁਹਾਵਣਾ ਬਣ ਗਿਆ। ਸਾਰੇ ਸਰਸੇ ਏਰੀਏ 'ਚ, ਸਰ ਸਰਸੇ ਜ਼ਿਲ੍ਹੇ 'ਚ ਰਾਤ ਦੀ ਜੋ ਕਿ ਬਾਰਿਸ਼ ਪੈਂਦੀ ਹੈ ਤੇ ਸਵੇਰੇ ਵੀ ਚਾਰ ਪੰਜ ਵਜੇ ਤੋਂ ਬਾਰਿਸ਼ ਸਟਾਰਟ ਹੋ ਗਈ ਸੀ ਤੇ ਲਗਾਤਾਰ ਬਾਰਿਸ਼ ਵਿਖਾਉਂਦੇ ਹਾਂ ਤੇ ਮੌਸਮ ਵੀ ਤੁਹਾਨੂੰ ਵਿਖਾਉਂਦੇ ਹਾਂ ਕਿੱਡਾ ਸੋਹਣਾ ਬਣ ਗਿਆ, ਸਾਫ਼ ਤੇ ਬੜੀ ਵਧੀਆ ਹਵਾ ਜੀ ਵਗਣ ਦੀ। ਰਾਤ ਬਾਰਿਸ਼ ਪੈਣ ਨਾਲ ਵਧੀਆ ਮੌਸਮ ਬਿਲਕੁਲ ਕਲੀਅਰ ਹੈ, ਪ੍ਰਦੂਸ਼ਣ ਪ੍ਰਦਰਸ਼ਨ ਸਾਰੇ। ਓ ਬੜਾ ਕੀ ਹਾਲ ਹੈ? ਕਿੱਧਰ ਚੱਲਾਂ ਸਵੇਰੇ ਸਵੇਰੇ? ਦੁੱਧ ਲੈਣ, ਚਾਹ ਪੀਏਗਾ? ਹੈਂ? ਤੇ ਹੋਰ ਵਿਜੇ ਕੁਮਾਰ ਠੀਕ ਹੈ? ਇਹ ਆਂਢੀ ਗੁਆਂਢੀ ਸਾਡੇ ਇੱਧਰ ਆਪਣੀ ਨਾਲ ਹੀ ਪਸ਼ੂ ਡੰਗਰ ਹੈ ਤੇ ਨਾਲ ਹੀ ਕਣਕਾਂ ਦਾ ਗੇੜਾ ਇੱਥੋਂ ਵੱਜ ਵੇਖ ਲਈਦਾ। ਬੰਦਾ ਪਾਏ ਤੇ ਹੈਗੇ ਹੁਣੇ ਤੇ ਪੱਠੇ ਪਾ ਗਿਆ ਤੁਹਾਨੂੰ। ਠੀਕ ਹੈ ਬਾਪੂ, ਠੀਕ ਹੈ ਤੇਰਾ? ਚਲੋ ਵਧੀਆ ਵਧੀਆ, ਠੀਕ ਹੀ ਰਹਿਣਾ ਚਾਹੀਦਾ। ਤੇ ਵਧੀਆ ਮੌਸਮ ਬਣਿਆ ਹੋਇਆ। ਤੇ ਗੰਢਿਆਂ ਨੂੰ ਪਾਣੀ ਪੂਣੀ ਵੀ ਲੱਗ ਗਿਆ ਕਿ ਨਹੀਂ? ਗੰਢੇ ਲਾਏ ਸਨ ਯਾਰ। ਹੂੰ ਗੰਢਿਆਂ ਨੂੰ ਲੱਗ ਗਿਆ ਰਾਤ ਦਾ ਪਾਣੀ। ਮੌਸਮ ਵਧੀਆ ਹੈ ਤੇ ਪਿੰਡ 'ਚ ਬਸੰਤ ਪੰਚਮੀ ਦਾ ਅੱਜ ਮੇਲਾ ਵੀ ਕਹਿੰਦੇ ਨੇ, ਮੇਲਾ ਏ, ਮੇਲਾ ਏ। ਬਾਕੀ ਹਾਲੇ ਕੋਈ ਅਨਾਉਂਸਮੈਂਟ ਕੀਤੀ ਨਹੀਂ। ਬਾਰਿਸ਼ ਜੋ ਕਿ ਹੋ ਗਈ ਉਹਦੇ ਨਾਲ ਕਿਤੇ ਕੈਂਸਲ ਨਾ ਕਰਤਾ ਹੋਵੇ ਪ੍ਰੋਗਰਾਮ। ਤੇ ਬਹੁਤ ਵਧੀਆ, ਕਈ ਦਿਨਾਂ ਤੋਂ ਉਡੀਕਣ ਦੇ ਸਨ ਕਿਸਾਨ ਵੀ ਬਾਰਿਸ਼ ਆਏ, ਬਾਰਿਸ਼ ਆਏ, ਕਣਕਾਂ ਕੁਣਕਾਂ ਜਿਹੜੀਆਂ ਸਾਰੀਆਂ ਸੈੱਟ ਹੋ ਜਾਣ। ਤੇ ਕਿਉਂਕਿ ਜਿਹੜੀ ਕਣਕ ਹੈ ਉਹਨੂੰ ਆਪਾਂ ਨੂੰ ਠੰਡ ਜ਼ਰੂਰੀ ਹੋਣੀ ਚਾਹੀਦੀ, ਕੋਰਾ ਵੀ ਜ਼ਰੂਰੀ ਹੈ। ਜੇ ਇੱਕੋ ਦਮ ਧੁੱਪਾਂ ਵੀ ਜ਼ਿਆਦਾ ਚੜ੍ਹਦੀਆਂ ਉਹ ਵੀ ਖਰਾਬ ਕਰਦੀਆਂ, ਉਹਦੇ ਨਾਲ ਵੀ ਕਣਕ ਦੀ ਜਿਹੜੀ ਗਰੋਥ ਹੈ ਜਿਹੜੀ ਰੁਕਦੀ ਹੈ, ਬਿਮਾਰੀਆਂ ਬਮੂਰੀਆਂ ਫੈਲ। ਠੰਡ ਨਾਲ ਵਧੀਆ। ਪਰ ਆਹ ਫਰਵਰੀ ਵਿੱਚੋਂ ਦੋ ਚਾਰ ਦਿਨ ਧੁੱਪ ਜ਼ਿਆਦਾ ਪਈ ਸੀ, ਲੋਕੀ ਕਹਿੰਦੇ ਸੀ ਲੱਗ ਗਿਆ ਠੰਡ ਗਈ ਠੰਡ, ਪਰ ਇੱਕ ਵਾਰੀ ਫੇਰ ਮੌਸਮ ਦੁਬਾਰਾ ਫੇਰ ਪੂਰਾ ਠੰਡਾ ਬਣ ਗਿਆ ਤੇ ਪੂਰੇ ਖੇਤ ਖਲਿਆਣ ਇੱਕ ਵਾਰੀ ਜਿਹੜਾ ਪ੍ਰਦੂਸ਼ਣ ਸੀ ਵਾਰੀ ਸਾਫ਼ ਹੋ ਗਿਆ, ਬਿਲਕੁਲ ਕਲੀਅਰ ਹੋ ਗਿਆ। ਬੱਦਲ ਬੁੱਦਲ ਇੰਝ ਸਾਫ਼ ਦਿਸਣ ਦੇ ਨੇ।
ਬਿਮਾਰੀਆਂ ਵੀ ਜ਼ਿਆਦੀਆਂ, ਕਿਉਂਕਿ ਬਾਹਰਲੀਆਂ ਕੰਟਰੀਆਂ 'ਚ ਮੌਸਮ ਇੰਝ ਕਲੀਅਰ ਰਹਿੰਦਾ ਜਿਵੇਂ ਹੁਣ ਬਿਲਕੁਲ ਕਿਤੇ ਪ੍ਰਦੂਸ਼ਣ ਨਹੀਂ, ਘੱਟਾ ਮਿੱਟੀ ਪਰਾਲੀਆਂ ਪਰੂਲੀਆਂ ਦਾ ਕੋਈ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਅੱਗ ਤੇ ਲਾਉਣੀ ਨਹੀਂ, ਨਾ ਕੋਈ ਰੁੱਖ ਵੱਢਣੇ। ਤੇ ਮੌਸਮ ਬਹੁਤ ਵਧੀਆ। ਤੇ ਆਪਣੇ ਨਾਲ ਮਲਕੀਤ ਸਿੰਘ Haryana ਨਾਲ, ਜੋ ਕਿ ਸਿਰਸੇ ਜ਼ਿਲ੍ਹੇ ਤੋਂ ਲੱਗਦੇ ਆ, ਆਪਣੇ ਨਾਲ ਜੁੜੇ ਰਹੋ, ਰੋਜ਼ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। Thank you, ਧੰਨਵਾਦ।